ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਵਧੀਆ ਹੋਵੋਗੇ। ਅੱਜ ਆਪਣੀ ਇੱਕ ਵੀਡੀਓ ਹੋਰ ਨਵੀਂ ਆ ਗਈ ਹੈ, ਜਿਹੜੀ ਕਿ ਅੱਜ ਅਸੀਂ ਇੱਕਦਮ ਡਿਫਰੈਂਟ ਸੂਟ ਦਿਖਾਉਣ ਵਾਲੇ ਆ। ਤੇ ਸਾਰਿਆਂ ਦਾ ਧੰਨਵਾਦ ਬਹੁਤ ਜ਼ਿਆਦਾ, ਜਿਹੜੇ ਆਪਣੇ ਸੂਟਾਂ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਆ, ਸਾਨੂੰ ਆਰਡਰਸ ਦੇ ਰਹੇ ਆ। ਤੇ ਜਿਹੜਾ ਕਿ ਅੱਜ ਦੇ ਸੂਟਸ ਨੇ ਹਨਾ, ਤੇ ਉਹ ਆਪਣੇ ਅੱਜ ਦੇ ਸੂਟ ਰਹਿਣ ਵਾਲੇ ਬਰੋਕੇਟ। ਮੇਰੇ ਖਿਆਲ ਹੁਣ ਤੱਕ ਮੈਂ ਬਰੋਕੇਟ ਦਾ ਸੂਟ ਇੱਕ ਜਾਂ ਦੋ ਦਿਖਾਏ ਹੋਣੇ। ਇਹ ਥੋੜਾ ਜਿਹਾ ਖੀਨ ਖਾਬ ਦੇ ਉੱਤੇ ਬਣੇ ਹੋਏ ਆ, ਤਾਂ ਕਰਕੇ ਮੈਂ ਇਹਨਾਂ ਦੀ ਵੀਡੀਓ ਸ਼ੂਟ ਕਰ ਰਹੀ ਹਾਂ। ਥੋੜਾ ਜਿਹਾ ਟਾਈਮ ਨਹੀਂ ਲੱਗ ਰਿਹਾ, ਤੁਹਾਨੂੰ ਸਾਰਿਆਂ ਨੂੰ ਪਤਾ ਵੈਡਿੰਗ ਸੀਜ਼ਨ ਆ, ਤਾਂ ਕਰਕੇ ਆਪਾਂ ਨੂੰ ਟਾਈਮ ਨਹੀਂ ਮਿਲ ਪਾ ਰਿਹਾ। ਫਟਾਫਟ ਸੂਟ ਜਿਹੜੇ ਆ ਉਹ ਕਸਟਮਰ ਨੂੰ ਦੇਣੇ ਪੈਂਦੇ ਆ, ਕੋਈ ਲੇਟ ਵੀ ਹੋ ਰਿਹਾ, ਜਲਦੀ ਵੀ ਜਾ ਰਿਹਾ। ਐਂ ਕਰਕੇ ਸਾਰਾ ਕੰਮ ਜਿਹੜਾ ਹੋਚ ਪੋਚ ਹੋਇਆ ਪਿਆ, ਵੀਡੀਓਜ਼ ਬਣਾਉਣ ਦਾ ਟਾਈਮ ਨਹੀਂ ਲੱਗ ਪਾ ਰਿਹਾ। ਫਿਰ ਵੀ ਅੱਜ ਮੇਰੇ ਕੋਲ ਥੋੜਾ ਜਿਹਾ ਨਾ ਟਾਈਮ ਸੀਗਾ, ਮੈਂ ਲਾਈਵ ਦੇ ਵਿੱਚ ਵੀ ਇਹ ਸੂਟ ਦਿਖਾਏ ਆ ਤੇ ਮੈਂ ਵੀਡੀਓ ਵੀ ਇਹਦੀ ਅਲੱਗ ਤੋਂ ਬਣਾ ਰਹੀ ਹਾਂ, ਤਾਂ ਕਿ ਜਿਹੜੇ ਲਾਈਵ ਨਹੀਂ ਦੇਖ ਪਾਉਂਦੇ ਉਹ ਆਹ ਵਾਲੀ ਵੀਡੀਓ ਦੇਖ ਸਕਦੇ ਆ, ਠੀਕ ਹੈ। ਤਾਂ ਚਲੋ ਆਓ, ਮੈਂ ਤੁਹਾਨੂੰ ਅੱਜ ਦਾ ਫਸਟ ਵਨ ਸੂਟ ਦਿਖਾਣੀ ਹਾਂ, ਜੋ ਕਿ ਖੀਨ ਖਾਬ ਦੇ ਉੱਤੇ ਬਣਿਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਤੇ ਬਜਟ ਫਰੈਂਡਲੀ ਸੂਟ ਇਹ ਅਸੀਂ ਬਣਾਇਆ ਵਾ, ਠੀਕ ਹੈ। ਅੱਜ ਮੈਂ ਤੁਹਾਨੂੰ ਆਪਣਾ ਫਸਟ ਵਨ ਸੂਟ ਦਿਖਾਣੀ ਆ। ਹਾਂਜੀ, ਇਹ ਆ ਅੱਜ ਦਾ ਆਪਣਾ ਫਸਟ ਵਨ ਸੂਟ, ਜੋ ਕਿ ਖੀਨ ਖਾਬ ਦੇ ਉੱਤੇ ਬਣਿਆ ਹੋਇਆ। ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਸਾਰਿਆਂ ਨੇ ਦੇਖਿਆ ਹੋਣਾ, ਜਿਹੜੀਆਂ ਵੀ ਭੈਣਾਂ ਨੂੰ ਨੌਲੇਜ ਹੈਗੀ ਆ ਵੀ ਇਹ ਖੀਨ ਖਾਬ ਦਾ ਜਿਹੜਾ ਕਿ ਸੂਟ ਹੈਗਾ ਵਾ। ਕਾਫੀ ਜ਼ਿਆਦਾ ਡਿਫਰੈਂਟ ਕੁਆਲਿਟੀਆਂ ਆਉਂਦੀਆਂ ਨੇ, ਪਰ ਇਹ ਪਿਓਰ ਖੀਨ ਖਾਬ ਦੇ ਉੱਤੇ ਅਸੀਂ ਸੂਟ ਰੈਡੀ ਕੀਤਾ ਵਾ, ਠੀਕ ਹੈ। ਤੇ ਇਹ ਜਿਹੜਾ ਸੂਟ ਆਪਣਾ ਹੈਂਡ ਵਰਕ ਦੇ ਉੱਤੇ ਰੈਡੀ ਹੋਇਆ, ਬਹੁਤ ਜ਼ਿਆਦਾ ਸਿੰਪਲ ਤੇ ਮਤਲਬ ਗੁੱਡ ਲੁਕਿੰਗ ਵਾਲਾ ਹੈਂਡ ਵਰਕ ਕਰਵਾਇਆ ਵਾ ਤੇ ਬਜਟ ਫਰੈਂਡਲੀ ਆਪਣਾ ਸੂਟ ਹੈ। ਬਸ ਥੋੜਾ ਜਿਹਾ ਸਟੱਫ ਹੈ ਜਿਹੜਾ ਉਹ ਐਕਸਪੈਂਸਿਵ ਆਇਆ ਵਾ, ਅਦਰਵਾਈਜ਼ ਜਿਹੜੀ ਹੈਂਡ ਵਰਕ ਹੋ ਰੱਖਿਆ ਵਾ ਉਹ ਆਪਣਾ ਠੀਕ ਪ੍ਰਾਈਸ ਤੇ ਰੱਖਿਆ, ਕੋਈ ਜ਼ਿਆਦਾ ਐਕਸਪੈਂਸਿਵ ਨਹੀਂ ਹੋ ਰੱਖਿਆ, ਠੀਕ ਹੈ। ਤੇ ਮੈਂ ਤੁਹਾਨੂੰ ਇਹਦੀ ਫੁੱਲ ਲੁੱਕ ਦਿਖਾਣੀ ਹੈ। ਇਹ ਰਹੀ ਹੈ ਸੂਟ ਦੀ ਫੁੱਲ ਲੁੱਕ, ਠੀਕ ਹੈ। ਇਹ ਆਪਣਾ ਬਾਰਡਰ, ਠੀਕ ਹੈ, ਇਹ ਆਪਣਾ ਗਲਾ। ਤੇ ਮੈਂ ਜਿਹੜੀ ਇਹ ਵੀਡੀਓ ਥੋੜੀ ਜਲਦੀ ਜਲਦੀ ਬਣਾ ਦੂੰਗੀ, ਕਿਉਂਕਿ ਲਾਈਵ ਦੇ ਵਿੱਚ ਵੀ ਬਣਿਆ ਹੋਇਆ, ਤਾਂ ਕਰਕੇ ਸੌਰੀ, ਜੇ ਵੀ ਕਿਸੇ ਨੂੰ ਕੋਈ ਆਪਣਾ ਨਹੀਂ ਪਤਾ ਲੱਗੇ, ਉਹ ਲਾਈਵ ਵੀ ਦੇਖ ਸਕਦੇ ਆ, ਠੀਕ ਹੈ। ਸਭ ਤੋਂ ਪਹਿਲਾਂ ਜੀ ਇਹਦੇ ਨੈਕ ਦੀ ਗੱਲ ਕਰਦੇ ਹਾਂ, ਤੇ ਆਪਣਾ ਇਹ ਨੈਕ ਬਣਿਆ ਹੋਇਆ, ਹੈਂਡ ਵਰਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸ਼ੋ ਹੋ ਰਿਹਾ ਵਾ ਹੈਂਡ ਵਰਕ, ਠੀਕ ਹੈ। ਐਵੇਂ ਦਾ ਅੱਜ ਕੱਲ੍ਹ ਟ੍ਰੈਂਡ ਹੈ ਇਸ ਨੈਕ ਦਾ, ਇਸ ਕਰਕੇ ਅਸੀਂ ਆਹ ਵਾਲਾ ਨੈਕ ਬਣਾਇਆ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਰਸਨਲੀ ਸੋਹਣਾ ਲੱਗਦਾ ਵਾ ਇਹ ਵਾਲਾ ਨੈਕ। ਤਾਂ ਕਰਕੇ ਮੈਂ, ਕਸਟਮਰ ਨੇ ਨਹੀਂ ਕਿਹਾ ਸੀ, ਮੈਂ ਆਪਦੀ ਮਰਜ਼ੀ ਨਾਲ, ਮੈਨੂੰ ਪਰਸਨਲੀ ਇਹ ਵਾਲਾ ਡਿਜ਼ਾਈਨ ਸੋਹਣਾ ਲੱਗਦਾ ਵਾ ਤੇ ਮੈਂ ਇਹ ਵਾਲਾ ਡਿਜ਼ਾਈਨ ਬਣਾਤਾ, ਠੀਕ ਹੈ, ਨੈਕ ਤੇ। ਤੇ ਖੀਨ ਖਾਬ ਕਲਰ ਪ੍ਰਿੰਟਿੰਗ ਵਗੈਰਾ ਦੇਖ ਸਕਦੇ ਹੋ ਤੁਸੀਂ, ਕਲਰ ਐਗਜ਼ੈਕਟ ਜਿਹੜਾ ਹੈਗਾ ਕਿ ਵੀਡੀਓ 'ਚ ਸ਼ੋ ਹੋ ਰਿਹਾ ਉਹੀ ਕਲਰ ਹੈ। ਤੇ ਇਸ ਕਲਰ ਦੇ ਇਹ ਸੇਮ ਪ੍ਰਿੰਟ ਸਾਡੇ ਕੋਲ ਅਵੇਲੇਬਲ ਹੈਗਾ ਵਾ। ਇਹਦੇ ਵਿੱਚ ਆਪਣੇ ਕੋਲ ਪੂਰਾ ਜਿਹੜਾ ਕਿ ਤਿੰਨ ਜਾਂ ਚਾਰ ਸੂਟਾਂ ਦਾ ਪੂਰਾ ਸਟੱਫ ਅਵੇਲੇਬਲ ਹੈਗਾ ਵਾ। ਤੇ ਇਹਦੇ ਨਾਲ ਜਿਹੜੀ ਬਾਟਮ ਆ ਉਹ ਅਸੀਂ ਪਲੇਨ ਲਗਾਈ ਆ, ਪਰ ਜੇ ਕਿਸੇ ਭੈਣ ਨੇ ਸੇਮ ਲਗਾਣੀ ਹੈ ਉਹ ਸੇਮ ਵੀ ਲਗਾ ਸਕਦੇ ਆ, ਤੇ ਜੇ ਪਲੇਨ ਲਗਾਣੀ ਹੈ ਪਲੇਨ ਵੀ, ਉਹ ਮੈਂ ਤੁਹਾਨੂੰ ਹੁਣੇ ਸ਼ੋਅ ਕਰਾਉਂਗੀ, ਠੀਕ ਹੈ। ਇਹ ਨੈਕ ਬਣਿਆ ਹੋਇਆ ਹੈਂਡ ਵਰਕ ਦੇ ਉੱਤੇ, ਠੀਕ ਹੈ। ਸੇਮ ਅਸੀਂ ਬਾਜੂ ਬਣਾਈ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਤੇ ਇਹਨੇ ਲੈਸਿਸ ਲਗਾਈਆਂ ਹੋਈਆਂ ਵਾ।
ਤੇ ਜਿਹੜਾ ਘੇਰੇ ਤੇ ਆ, ਘੇਰੇ ਤੇ ਵੀ ਸੇਮ ਇਹੀ ਕੰਮ ਹੋ ਰੱਖਿਆ, ਠੀਕ ਹੈ। ਤੇ ਮੈਂ ਇਹ ਜਿਹੜੀ ਵੀਡੀਓ ਬਣਾ ਰਹੀ ਨਾ, ਇਸ ਤੋਂ ਪਹਿਲਾਂ ਮੈਂ ਲਾਈਵ ਹੋਈ ਸੀਗੀ ਤੇ ਆ ਹੈਂਡਵਰਕ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਆਪਣਾ ਸੂਟ ਰੈਡੀ ਆ, ਠੀਕ ਹੈ। ਤੇ ਪਿਓਰ ਔਰਗੈਂਜ਼ਾ ਦਾ ਅਸੀਂ ਇਹਦੇ ਨਾਲ ਦੁਪੱਟਾ ਜਿਹੜਾ ਕਿ ਬਣਾਇਆ ਵਾ। ਆ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਵਾ, ਠੀਕ ਹੈ। ਤੇ ਇਹਦੇ ਨਾਲ ਜਿਹੜੀ ਕਿ ਲੈਸ ਅਸੀਂ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੈਸ ਲੱਗ ਰਹੀ ਹੈ। ਵਾਲੀ ਥੋੜੀ ਹੈਵੀ ਲੁੱਕ ਵਾਲੀ ਲੈਸ ਲਗਾਤੀ, ਕਿਉਂਕਿ ਦੁਪੱਟਾ ਜਿਹੜਾ ਸਿੰਪਲ ਰੱਖਿਆ ਸੀ, ਦੁਪੱਟੇ ਤੇ ਕੋਈ ਕੰਮ ਨਹੀਂ ਕਰਾਇਆ, ਕਿਉਂਕਿ ਜਿਹੜੀ ਤੁਹਾਨੂੰ ਪਤਾ ਬਰੋਕਟ ਖੀਨ ਖਾਵਾ ਵਾਲੀ ਬਹੁਤ ਜ਼ਿਆਦਾ ਹੈਵੀ ਜਿਹਾ ਲੁੱਕ ਦੇ ਦਿੰਦੀ ਹੈ, ਤਾਂ ਕਰਕੇ ਦੁਪੱਟਾ ਅਸੀਂ ਇਹਦੇ ਨਾਲ ਸਿੰਪਲ ਰੱਖਿਆ ਵਾ। ਤੇ ਜਿਹੜੀ ਕਿ ਨੈਕਸਟ ਗੱਲ ਕਰਦੇ ਹਾਂ ਇਹਦੇ ਨਾਲ ਬਾਟਮ, ਮੈਂ ਤੁਹਾਨੂੰ ਇਹਦੀ ਬਾਟਮ ਦਿਖਾਣੀ ਆ। ਇੱਕ ਮਿੰਟ। ਇੱਕ ਸੈਕਿੰਡ। ਤੇ ਜਿਹੜੀ ਅਸੀਂ ਇਹਦੇ ਨਾਲ ਬਾਟਮ ਰੈਡੀ ਕੀਤੀ ਆ, ਇਹ ਮੈਂ ਜਸਟ ਹਜੇ ਟਾਈ ਕੀਤੀ ਸੀ ਇਹਦੇ ਤੇ। ਤੇ ਪਲਾਜ਼ੋ ਇਹਦੇ ਨਾਲ ਅਸੀਂ ਜਿਹੜੀ ਇਹਦੀ ਬਾਟਮ ਤਿਆਰ ਕੀਤੀ ਆ, ਉਹ ਹੈ ਪਲਾਜ਼ੋ। ਦੇਖ ਸਕਦੇ ਹੋ ਤੁਸੀਂ, ਇਹਦੇ ਨਾਲ ਪਲਾਜ਼ੋ ਤਿਆਰ ਕੀਤਾ, ਠੀਕ ਹੈ। ਇਹ ਸੀ ਆਪਣਾ ਅੱਜ ਦਾ ਫਸਟ ਵਨ ਸੂਟ, ਠੀਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹ ਰਿਹਾ ਆਪਣਾ ਪਲਾਜ਼ੋ, ਠੀਕ ਹੈ। ਇਸ ਸੂਟ ਦੀ ਜਿਹੜੀ ਆਪਣੇ ਕੋਲ ਬੈਸਟ ਗੱਲ ਆ, ਉਹਦੇ ਨਾਲ ਜਾ ਰਹੀ ਹੈ ਪੰਜਾਬੀ ਜੁੱਤੀ, ਡਿਮਾਂਡ ਔਨ ਕਸਟਮਰ, ਠੀਕ ਹੈ। ਇਹਦੇ ਨਾਲ ਜਾ ਰਹੀ ਹੈ ਵਾਲੀ ਪੰਜਾਬੀ ਜੁੱਤੀ, ਠੀਕ ਹੈ। ਤਿੱਲੇ ਵਾਲੀ ਪੰਜਾਬੀ ਜੁੱਤੀ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਇਹ ਪੰਜਾਬੀ ਜੁੱਤੀ ਇਹਦੇ ਨਾਲ ਜਾ ਰਹੀ ਹੈ, ਠੀਕ ਹੈ। ਡਿਮਾਂਡ ਹੋਈ ਸੀ ਕਸਟਮਰ ਦੀ ਕਿ ਸਾਨੂੰ ਪੰਜਾਬੀ ਜੁੱਤੀ ਵੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਸਾਡੇ ਵਲੌਗਸ ਦੇਖੇ ਸੀਗੇ ਪਿਛਲੇ, ਪੰਜਾਬੀ ਜੁੱਤੀਆਂ ਵੀ ਹੈਗੀਆਂ, ਤਾਂ ਕਰਕੇ ਉਹਨਾਂ ਨੇ ਸਾਨੂੰ ਪੰਜਾਬੀ ਜੁੱਤੀ ਤੇ ਵੀ ਆਰਡਰ ਦਿੱਤਾ, ਠੀਕ ਹੈ ਜੀ। ਇਹ ਸੀ ਅੱਜ ਦਾ ਆਪਣਾ ਫਸਟ ਵਨ ਸੂਟ। ਇਹਦੀ ਪ੍ਰਾਈਸ ਮਨੀ ਦੀ ਗੱਲ ਤੁਸੀਂ ਮੈਨੂੰ WhatsApp ਤੇ DM ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਪ੍ਰਾਈਸ ਦਿੱਤਾ ਉੱਤੇ WhatsApp ਤੇ ਦੱਸ ਦੂੰ, ਠੀਕ ਹੈ। ਤੇ ਖੀਨ ਖਾਬ ਪਿਓਰ ਹੈ, ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਮਤਲਬ ਕਿ ਗੁੱਡ ਲੁੱਕ ਸੂਟ ਬਣਿਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਚਲੋ ਆ ਜਾਓ, ਮੈਂ ਹੁਣ ਆਪਣਾ ਤੁਹਾਨੂੰ ਸੈਕਿੰਡ ਸੂਟ ਦਿਖਾਨੀ ਹਾਂ, ਠੀਕ ਹੈ। ਹਾਂਜੀ, ਮੈਂ ਤੁਹਾਨੂੰ ਆਪਣਾ ਜਿਹੜਾ ਕਿ ਫਸਟ ਵਨ ਸੂਟ ਦਿਖਾਤਾ ਸੀ, ਇਹ ਸੀ ਆਪਣਾ ਅੱਜ ਦਾ ਸੈਕਿੰਡ ਵਨ ਸੂਟ, ਠੀਕ ਹੈ, ਜੋ ਕਿ ਗ੍ਰੀਨ ਕਲਰ ਦੇ ਉੱਤੇ, ਇਹ ਬਹੁਤ ਜ਼ਿਆਦਾ ਡਿਫਰੈਂਟ ਜਿਹਾ ਗ੍ਰੀਨ ਕਲਰ ਹੈ, ਨਾ ਹੀ ਆਪਾਂ ਇਹਨੂੰ parrot green, sorry, parrot green colour ਕਹਿ ਸਕਦੇ ਹਾਂ, ਤੇ ਬਹੁਤ ਜ਼ਿਆਦਾ ਸੋਹਣਾ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹੈਂਡ ਵਰਕ ਹੋ ਰੱਖਿਆ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੈ। ਮਤਲਬ ਕਿ ਨਾ ਕਹਿ ਲਓ ਕਿ ਜਿੱਦਾਂ ਹੁਣ ਮੈਂ ਪਹਿਲਾਂ ਤੁਹਾਨੂੰ ਸੂਟ ਦਿਖਾਇਆ, ਠੀਕ ਹੈ, ਉਹ ਖੀਨ ਖਾਬ ਹੈ, ਇਹ ਬਰੋਕਟ ਹੈ। ਮਤਲਬ ਕਹਿ ਲਓ ਕਿ ਪਰਖ ਕਰਨੀ ਆਣੀ ਚਾਹੀਦੀ ਹੈ ਕੱਪੜੇ ਦੀ। ਮਾਰਕੀਟ ਦੇ ਵਿੱਚ ਜਾ ਕੇ ਸ਼ਾਪ ਵਾਲੇ ਤੁਹਾਨੂੰ ਕਹਿ ਸਕਦੇ ਆ, ਇਹ ਜੀ ਆਹ ਬਰੋਕਟ ਹੈ, ਇਹ ਖੀਨ ਖਾਬ ਹੈ, ਪਰ ਤੁਹਾਨੂੰ ਕੱਪੜੇ ਦੀ ਪਰਖ ਕਰਨੀ ਆਣੀ ਚਾਹੀਦੀ ਹੈ। ਵੈਸੇ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚੀਜ਼ਾਂ ਆਪਾਂ ਨੂੰ ਪਤਾ ਲੱਗ ਜਾਂਦੀਆਂ ਕਿਹੜਾ ਕਿਹੜਾ ਕੱਪੜਾ ਹੈ, ਕਿਵੇਂ ਹੈ, ਹਨਾ। ਤੇ ਉਵੇਂ ਹੀ ਮੈਂ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ। ਪਹਿਲਾਂ ਜਿਹੜਾ ਸੂਟ ਦਿਖਾਇਆ ਸੀ, ਉਹ ਸੀ ਖੀਨ ਖਾਬ, ਥੋੜਾ ਜਿਹਾ ਹਾਰਡ ਸੀਗਾ, ਠੀਕ ਹੈ। ਮੈਂ ਤੁਹਾਨੂੰ ਹੁਣ ਸ਼ੋਅ ਕਰਾ ਦਿੰਦੀ ਹਾਂ, ਮੇਰੇ ਕੋਲ ਹੀ ਪਿਆ ਹੈ।
ਇਹ ਦੇਖੋ, ਥੋੜਾ ਜਿਹਾ ਹਾਰਡ ਹੈ ਤੇ ਥੋੜਾ ਜਿਹਾ ਹਾਰਡ ਹੈ, ਠੀਕ ਹੈ। ਪਿਓਰ ਖੀਨ ਖਾਬ ਹੈ ਇਹ, ਠੀਕ ਹੈ। ਤੇ ਜਿਹੜਾ ਇਹ ਸਟੱਫ ਆ, ਦੇਖੋ, ਇੱਕਦਮ ਸੌਫਟ, ਠੀਕ ਹੈ। ਇਹ ਬਰੋਕੇਟ ਹੈ, ਠੀਕ ਹੈ। ਤੇ ਬਰੋਕੇਟ ਹੈ, ਉਹ ਖੀਨ ਖਾਬ ਹੈ, ਇਹ ਡਿਫਰੈਂਸ ਹੈ ਇਹਨਾਂ ਦੇ ਵਿੱਚ, ਠੀਕ ਹੈ। ਪਹਿਲਾਂ ਸੀ ਆਪਣਾ ਸੂਟ ਖੀਨ ਖਾਬ ਦੇ ਉੱਤੇ, ਇਹ ਆਪਣਾ ਬਰੋਕੇਟ ਦੇ ਉੱਤੇ, ਠੀਕ ਹੈ। ਤੇ ਇਹਦੇ ਤੇ ਵੀ ਸੇਮ ਹੈਂਡ ਵਰਕ ਹੋ ਰੱਖਿਆ ਵਾ ਤੇ ਇਹਦੀ ਡਿਟੇਲਿੰਗ ਬਹੁਤ ਜ਼ਿਆਦਾ ਸਿੰਪਲ ਆ, ਸ਼ੋ ਹੋ ਰਹੀ ਹੈ ਤੁਹਾਨੂੰ। ਮਤਲਬ ਕਿ ਨਾ ਵਿੱਚ ਦੇਖੋ, ਥੋੜੇ ਥੋੜੇ ਤੁਹਾਨੂੰ ਡਿਜ਼ਾਈਨਿੰਗ ਨਜ਼ਰ ਆ ਰਹੀ ਹੈ। ਮੈਂ ਜ਼ੂਮ ਕਰਦੀ ਹਾਂ। ਇਹ ਆ ਦੇਖੋ, ਜਿਵੇਂ ਆਹ ਸਿੱਪੀ ਥ੍ਰੈਡ ਜਿਹੜਾ ਘੇਰੇ ਤੇ ਕੰਮ ਹੋ ਰੱਖਿਆ ਨਾ, ਉਹ ਜਿਵੇਂ ਥੋੜਾ ਥੋੜਾ ਜਗ੍ਹਾ ਛੱਡ ਛੱਡ ਕੇ ਬਾਜੂ ਤੇ ਵੀ ਐਵੇਂ, ਤੇ ਇਹ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਇਹ ਡਿਜ਼ਾਈਨਿੰਗ ਬਣਿਆ ਹੋਇਆ। ਇਹ ਵੀ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ ਡਿਜ਼ਾਈਨ। ਆਹ ਦੇਖ ਲਓ ਤੁਸੀਂ, ਠੀਕ ਹੈ। ਆਹ ਦੇਖੋ, ਇਹ ਡਿਜ਼ਾਈਨ ਹੈਂਡ ਵਰਕ ਦਾ ਅਸੀਂ ਇਹਦਾ ਘੇਰਾ ਬਣਾਇਆ ਹੋਇਆ। ਜਿਹੜਾ ਇਹ ਸੂਟ ਹੈ ਨਾ, ਇਹ ਵੀ ਕਸਟਮਰ ਨੇ ਕੋਈ ਮੈਨੂੰ ਡਿਜ਼ਾਈਨ ਨਹੀਂ ਸੈਂਡ ਕੀਤਾ, ਜਸਟ ਉਹਨਾਂ ਨੇ ਮੈਨੂੰ ਬਸ ਇਹੀ ਚੀਜ਼ ਕਹੀ ਸੀਗੀ ਕਿ ਮੈਨੂੰ ਬਰੋਕੇਟ ਖੀਨ ਖਾਬ ਤੇ ਸੂਟ ਚਾਹੀਦੇ ਨੇ, ਦੋ ਸੂਟ ਬਣਾ ਦਿਓ। ਕਲਰ ਆਪਸ਼ਨ ਵਗੈਰਾ ਸਾਰਾ ਕੁਝ ਮੇਰੇ ਤੇ ਮਤਲਬ ਕਿ ਸੀਗਾ ਵੀ ਮੈਂ ਆਪਦੀ ਚੋਇਸ ਦੇ ਬਣਾਉਣੇ ਆ, ਹਨਾ। ਤੇ ਮੈਨੂੰ ਜਿਹੜਾ ਕਿ ਮਤਲਬ ਖੀਨ ਖਾਬ ਵਾਲਾ ਉਹ ਡਿਫਰੈਂਟ ਲੱਗਾ, ਇਹ ਵਾਲਾ ਕਲਰ ਥੋੜਾ ਜਿਹਾ ਡਿਫਰੈਂਟ ਸੀਗਾ, ਮਤਲਬ ਸੋਹਣਾ ਵੀ ਲੱਗ ਰਿਹਾ ਸੀ। ਜਿਵੇਂ ਉਹਨਾਂ ਦਾ ਫੇਅਰ, ਜਿਹੜੇ ਕਲਾਇੰਟ ਨੇ ਉਹਨਾਂ ਦਾ ਫੇਅਰ ਕੰਪਲੈਕਸ਼ਨ ਆ, ਮਤਲਬ ਕਿ ਰੰਗ ਉਹਨਾਂ ਦਾ ਇੱਕਦਮ ਗੋਰਾ ਹੈ, ਤੇ ਮੈਂ ਕਿਹਾ ਇਹ ਸੋਹਣਾ ਲੱਗੇਗਾ ਉਹਨਾਂ ਤੇ ਰੰਗ, ਫਿਰ ਆਪਾਂ ਇਹ ਵਾਲਾ ਆਪਸ਼ਨ ਲੈ ਲਿਆ। ਇਹ ਮੈਨੂੰ ਆਰਡਰ ਐਵੇਂ ਕੋਈ ਪਿਕਚਰ ਨਹੀਂ ਆਈ, ਕੋਈ ਕੁਛ ਨਹੀਂ ਹੋਇਆ, ਜਿਹੜੇ ਮਤਲਬ ਕਿ ਨਾ ਕੋਈ ਮੈਨੂੰ ਵੀਡੀਓ ਆਈ ਹੈ, ਇਹ ਅਸੀਂ ਆਪਦੀ ਆਪ ਹੀ ਬਣਾਏ ਆ ਸੂਟ। ਡਿਮਾਂਡ ਔਨ ਉਹਨਾਂ ਦੇ, ਬਸ ਇੱਕ ਡਿਮਾਂਡ ਸੀ, ਇੱਕ ਖੀਨ ਖਾਬ ਤੇ ਸੂਟ ਹੋਣਾ ਚਾਹੀਦਾ, ਇੱਕ ਬਰੋਕੇਟ ਤੇ ਹੋਣਾ ਚਾਹੀਦਾ ਵਾ, ਤੇ ਉਹ ਅਸੀਂ ਬਣਾਤੇ। ਇਹ ਤੁਸੀਂ ਦੇਖ ਸਕਦੇ ਹੋ, ਘੇਰੇ ਤੇ ਕੰਮ ਹੋ ਰੱਖਿਆ ਫੋਰ ਸਾਈਡ ਤੇ, ਬਾਜੂ ਤੇ ਵਿੱਚ ਥੋੜਾ ਥੋੜਾ ਸੀਕੁਐਂਸ ਦੇ ਵਿੱਚ ਕੰਮ ਹੋ ਰੱਖਿਆ, ਥੋੜਾ ਥੋੜਾ ਹਾਈਲਾਈਟ ਕਰ ਰਿਹਾ ਸੂਟ ਨੂੰ, ਠੀਕ ਹੈ। ਕਿਉਂਕਿ ਵੈਸੇ ਤਾਂ ਗੋਲਡਨ ਇੰਨਾ ਜ਼ਿਆਦਾ ਮਤਲਬ ਤੁਹਾਨੂੰ ਪਤਾ ਹੈ ਕਿ ਇੱਥੇ ਸ਼ੋਅ ਨਹੀਂ ਹੁੰਦਾ, ਤਾਂ ਕਰਕੇ ਸਿਰਫ ਘੇਰੇ ਤੇ ਕੰਮ ਹੋਇਆ ਤੇ ਬਾਹਾਂ ਤੇ ਕੰਮ ਹੋਇਆ। ਕਰਵਾਉਣ ਨੂੰ ਹੈਵੀ ਤੋਂ ਹੈਵੀ ਕੰਮ ਵੀ ਕਰਵਾ ਸਕਦੇ ਆ, ਪਰ ਹੈਵੀ ਕੰਮ ਮੈਨੂੰ ਨਹੀਂ ਲੱਗਦਾ ਕਿ ਬਰੋਕੇਟ ਤੇ ਜ਼ਿਆਦਾ ਸੋਹਣੇ ਲੱਗਦੇ ਆ। ਮਤਲਬ ਜਿਵੇਂ ਕਹਿ ਲਓ ਕਿ ਨਾਰਮਲ ਜਿਹਾ ਵਰਕ ਹੋਵੇ ਨਾ, ਉਹ ਜ਼ਿਆਦਾ ਸੋਹਣਾ ਲੱਗਦਾ ਵਾ। ਜਿਵੇਂ ਕਿ ਲਾਈਕ ਐਵੇਂ ਵੀ ਦਿਖ ਰਿਹਾ ਵਾ ਕੰਮ। ਜੇ ਆਪਾਂ ਇਹਨੂੰ ਹੀ ਭਾਰੀ ਭਾਰੀ ਕੰਮ ਕਰਦੇ ਹੋ, ਥੋੜਾ ਜਿਹਾ ਨਾ ਉਹ ਡਿਜ਼ਾਈਨ ਗੋਲਡਨ ਦੇ ਵਿੱਚ ਮਿਕਸਅਪ ਜਿਹਾ ਹੋ ਜਾਂਦਾ। ਜਿਵੇਂ ਹੁਣ ਆਹ ਸੀਕੁਐਂਸ ਵਾਲਾ ਕੰਮ ਥੋੜਾ ਥੋੜਾ ਗ੍ਰੀਨ ਵਾਲਾ ਤਾਂ ਆਪਾਂ ਨੂੰ ਨਜ਼ਰ ਆ ਰਿਹਾ, ਉਹ ਜਿਹੜਾ ਗੋਲਡਨ ਵਾਲਾ ਰੱਖਿਆ ਉਹ ਘੱਟ ਨਜ਼ਰ ਆ ਰਿਹਾ। ਇਸ ਕਰਕੇ ਸਿਰਫ ਘੇਰੇ ਤੇ ਕੰਮ ਕਰਾਇਆ, ਬਾਜੂ ਤੇ ਕੰਮ ਕਰਵਾਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਤੇ ਜਿਹੜਾ ਇਹਦੇ ਵਿੱਚ ਆਹ ਗ੍ਰੀਨ ਕਲਰ ਹੈ, ਇਸ ਕਲਰ ਦੀ ਅਸੀਂ ਫਿਨਿਸ਼ਿੰਗ ਪੱਟੀ ਲਗਾਈ ਹੋਈ ਹੈ, ਠੀਕ ਹੈ। ਫਿਨਿਸ਼ਿੰਗ ਪੱਟੀ ਇਸ ਗ੍ਰੀਨ ਕਲਰ ਦੀ, ਮੂੰਗੀਆ ਗ੍ਰੀਨ ਕਲਰ ਦੀ, ਠੀਕ ਹੈ। ਤੇ ਇਹਦਾ ਦੁਪੱਟਾ, ਦੁਪੱਟੇ ਤੇ ਸਿੱਪੀ ਹੈ। ਇਹ ਅਸੀਂ ਨਹੀਂ ਲਗਾਈ ਸਿੱਪੀ, ਇਹ ਅਸੀਂ ਦੁਪੱਟਾ ਸਿੱਪੀ, ਮਤਲਬ ਕਿ ਜਿਹੜਾ ਸਿੱਪੀ ਲੱਗਿਆ ਹੋਇਆ ਇਹ ਦੁਪੱਟਾ ਸ਼ਾਪ ਤੋਂ ਬਾਈ ਕੀਤਾ ਹੈ। ਤੁਹਾਨੂੰ ਮੈਂ ਦਿਖਾਵਾਂ, ਆਹ ਲੱਗੀ ਹੋਈ ਸਿੱਪੀ, ਅਸੀਂ ਨਹੀਂ ਲਗਾਈ, ਇਹ ਅਸੀਂ ਸ਼ਾਪ ਤੋਂ ਹੀ ਬਾਈ ਕੀਤੀ ਹੈ। ਮਤਲਬ ਕਿ ਇਹ ਦੁਪੱਟਾ ਆਪਾਂ ਨੂੰ 600 ਤੱਕ ਪੈ ਜਾਂਦਾ ਹੈ, 550, 600 ਦਾ ਦੁਪੱਟਾ ਆਉਂਦਾ ਇਹ ਚਨੌਨ ਦਾ। ਸਿੱਪੀ ਵਾਲਾ ਦੁਪੱਟਾ ਲੈ ਸਕਦੇ ਹੋ ਤੁਸੀਂ, ਠੀਕ ਹੈ। 500, 600 ਦੀ ਰੇਂਜ ਦੇ ਵਿੱਚ ਆ ਜਾਂਦਾ। ਇਹਦੇ ਵਿੱਚ ਇੱਕ ਜਿਹੜਾ ਮੈਂ ਪਹਿਲਾਂ ਇੱਕ ਸੂਟ ਵੀਡੀਓ 'ਚ ਪਿੰਕ ਜਿਹਾ ਦਿਖਾਇਆ, ਉਹਦੇ 'ਤੇ ਵੱਡੀ ਸਿੱਪੀ ਲੱਗੀ ਹੋਈ ਹੈ, ਇਹ 'ਤੇ ਛੋਟੀ ਸਿੱਪੀ ਲੱਗੀ ਹੋਈ ਹੈ। ਮਤਲਬ ਕਿ ਜਿਵੇਂ ਅੱਜ ਕੱਲ੍ਹ ਆਹ ਵਾਲੀ ਸਿੱਪੀ ਵਾਲੇ ਦੁਪੱਟੇ ਬਹੁਤ ਜ਼ਿਆਦਾ ਚੱਲ ਰਹੇ ਆ, ਤਾਂ ਕਰਕੇ ਮੈਂ ਇਹਦੇ ਨਾਲ ਆਹ ਵਾਲਾ ਦੁਪੱਟਾ ਲਾਤਾ, ਥੋੜ੍ਹਾ ਜਿਹਾ ਮਤਲਬ ਕਿ ਲੁੱਕ ਵਧੀਆ ਹੋ ਗਿਆ। ਤੇ ਫਿਨਿਸ਼ਿੰਗ ਪੱਟੀ ਲਗਾਈ ਹੈ ਸਿਰਫ, ਹੋਰ ਕੁਛ ਨਹੀਂ ਲਗਾਇਆ ਫਿਨਿਸ਼, ਕਿਉਂਕਿ ਜ਼ਿਆਦਾ ਲੈਸ ਵਗੈਰਾ ਲਗਾਉਂਦੇ ਓਵਰ ਹੋ ਜਾਣਾ ਸੀ, ਤਾਂ ਕਰਕੇ ਸਿੰਪਲ ਦੁਪੱਟਾ ਰੱਖਿਆ ਫਿਨਿਸ਼ਿੰਗ ਪੱਟੀ ਦੇ ਨਾਲ, ਜੋ ਕਿ ਦੇਖ ਸਕਦੇ ਹੋ, ਠੀਕ ਹੈ ਤੁਸੀਂ, ਫਿਨਿਸ਼ਿੰਗ ਪੱਟੀ ਦੇ ਨਾਲ। ਤੇ ਮੈਂ ਤੁਹਾਨੂੰ ਦੁਬਾਰਾ ਜਿਹੜਾ ਹੈਂਡਵਰਕ ਦਾ ਕੰਮ ਹੈ ਦਿਖਾ ਦਿੰਦੀ ਹਾਂ। ਇਹ ਆਪਣਾ ਹੈਂਡਵਰਕ ਹੋ ਰੱਖਿਆ। ਫਿਨਿਸ਼ਿੰਗ ਪੱਟੀ, ਹਾਂ, ਇਹ ਫਿਨਿਸ਼ਿੰਗ ਪੱਟੀ ਇੱਥੇ ਵੀ ਲਗਾਈ ਹੈ, ਚਾਕਾਂ ਤੇ ਵੀ ਹੈ, ਫੋਰ ਸਾਈਡ ਘੁਮਾਈ ਹੋਈ ਹੈ। ਇੱਥੇ ਵੀ ਬੈਕ ਸਾਈਡ ਵਾਲੇ ਪੱਲੇ ਤੇ ਵੀ ਫੋਰ ਸਾਈਡ ਘੁਮਾਈ ਹੋਈ ਹੈ। ਤੁਹਾਨੂੰ ਮੈਂ ਸ਼ੋਅ ਕਰਵਾ ਦਿੰਦੀ ਹਾਂ, ਆਹ ਦੇਖੋ, ਠੀਕ ਹੈ। ਇਹ ਸੀ ਆਪਣਾ ਅੱਜ ਦਾ ਸੈਕਿੰਡ ਵਨ ਸੂਟ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਕਿ ਬਾਟਮ ਅਸੀਂ ਰੈਡੀ ਕੀਤੀ ਆ, ਉਹ ਹੈਗੀ ਆ ਸਲਵਾਰ। ਸਲਵਾਰ ਮੈਂ ਤੁਹਾਨੂੰ ਇੱਧਰ ਸ਼ੋਅ ਕਰਵਾ ਦਿੰਦੀ ਆ। ਇਹ ਜੀ ਇਹਦੀ ਸਲਵਾਰ, ਇਹ ਸਲਵਾਰ ਰੈਡੀ ਹੋਈ ਹੈ, ਠੀਕ ਹੈ। ਪਟਿਆਲਾ ਟਾਈਪ ਸਲਵਾਰ ਬਣਾਈ ਹੈ। ਤੇ ਇਹਦੇ ਨਾਲ ਜਿਹੜਾ ਕਿ ਅਸੀਂ ਜਿਹੜੀ ਨਾ ਉਹ ਲੈਸ ਫਿਨਿਸ਼ਿੰਗ ਪੱਟੀਆਂ ਲਗਾਈਆਂ ਹੋਈਆਂ, ਉਹ ਫਿਨਿਸ਼ਿੰਗ ਪੱਟੀ ਅਸੀਂ ਐਜ਼ ਅ ਪੌਂਚਿਆਂ 'ਤੇ ਵੀ ਪਾਈਪਿੰਗ ਯੂਜ਼ ਕਰਤੀ ਹੈ, ਐਜ਼ ਅ ਪਾਈਪਿੰਗ ਅਸੀਂ ਇਹ ਯੂਜ਼ ਕੀਤੀ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਐਜ਼ ਅ ਪਾਈਪਿੰਗ ਇਹਨੂੰ ਯੂਜ਼ ਕਰਤਾ। ਮੂੰਗੀਆ ਕਲਰ ਦਾ, ਮਤਲਬ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਬਣਾਇਆ ਅਸੀਂ, ਠੀਕ ਹੈ। ਇਹ ਸੀ ਅਸੀਂ ਸਲਵਾਰ ਰੈਡੀ ਕੀਤੀ ਹੈ। ਇਹ ਸੂਟ, ਇਹ ਦੁਪੱਟਾ, ਫਿਨਿਸ਼ਿੰਗ ਪੱਟੀ ਹੈ। ਇੱਕ ਸੂਟ ਆਹ ਵਾਲਾ ਤੁਹਾਨੂੰ ਮੈਂ ਦਿਖਾਤਾ, ਠੀਕ ਹੈ। ਇਹਦਾ ਦੁਪੱਟਾ ਵਗੈਰਾ ਸਾਰਾ ਹਜੇ ਮੈਂ ਪੈਕ ਕਰਨਾ ਵਾ, ਥੋੜ੍ਹਾ ਮੈਸੀ ਹੋ ਰੱਖਿਆ, ਉਹਦੇ ਤੇ ਤੁਸੀਂ ਨਾ ਜਾਇਓ। ਤੇ ਕਿਉਂਕਿ ਆਇਰਨ ਦੁਬਾਰਾ ਹੋਣੇ ਨੇ ਇਹ ਸੂਟ, ਇੱਕ ਵਾਰ ਤਾਂ ਆਇਰਨ ਹੋ ਚੁੱਕੇ, ਹੁਣ ਦੁਬਾਰਾ ਆਇਰਨ ਕਰਕੇ ਫਿਰ ਪੈਕਿੰਗ ਹੋਏਗੀ ਇਹਨਾਂ ਸੂਟਾਂ ਦੀ। ਅੱਜ ਡਿਸਪੈਚ ਕਰਨੇ ਆ ਅਸੀਂ ਤੇ ਮੇਬੀ ਕਸਟਮਰ ਕੋਲ ਜਲਦੀ ਤੋਂ ਜਲਦੀ ਪਹੁੰਚ ਜਾਣਗੇ। ਤੇ ਇਹ ਸੀ ਆਪਣਾ ਅੱਜ ਦਾ ਸੈਕਿੰਡ ਸੂਟ। ਹੋਪ ਸੋ ਤੁਹਾਨੂੰ ਇਹ ਵੀ ਸੂਟ ਸੋਹਣਾ ਲੱਗਾ ਹੋਣਾ ਵਾ। ਬਜਟ ਫਰੈਂਡਲੀ ਸੂਟ ਹੈ ਦੋਨੋਂ ਜਣੇ। ਦੋਨਾਂ ਸੂਟਾਂ ਦਾ ਜਿਹੜਾ ਕਿ ਪ੍ਰਾਈਜ਼ ਮਨੀ ਆ, ਉਹ ਮੈਨੂੰ ਤੁਸੀਂ DM ਕਰਕੇ ਪੁੱਛ ਸਕਦੇ ਹੋ, ਠੀਕ ਹੈ।
ਹਾਂਜੀ, ਜਿਹੜੇ ਆਹ ਵਾਲੇ ਸੂਟ ਤੁਹਾਨੂੰ ਪਤਾ ਮੇਰੇ ਮੋਸਟ ਡਿਮਾਂਡਿੰਗ ਸੂਟਸ ਨੇ, ਇਹ ਵਾਲੇ ਅਸੀਂ ਫਿਰ ਦੁਬਾਰਾ ਰੈਡੀ ਕੀਤੇ ਸੀਗੇ। ਮੈਂ ਕਿਹਾ ਤੁਹਾਨੂੰ ਕਲਿੱਪ ਸ਼ੋਅ ਕਰਦਾ ਕਿ ਸਾਡੇ ਕਿੰਨੇ ਜ਼ਿਆਦਾ ਸੂਟਸ ਇਹ ਬਣ ਰਹੇ ਨੇ। ਤੇ thank you so ਮੱਚ ਜਿਹੜੇ ਸਾਨੂੰ ਇਹਨਾਂ ਸੂਟਾਂ ਦਾ ਆਰਡਰਸ ਦੇ ਰਹੇ ਨੇ, ਬਹੁਤ ਵਧੀਆ ਉਹਨਾਂ ਨੂੰ ਲੱਗ ਰਹੇ ਆ suit. Thank you so much again.
हमारे कढ़ाई वाले भैया जी, ये देखो, कढ़ाई कर रहे हैं पश्मीना के ऊपर, पश्मीना सिल्क। क्यों भैया?
ਹਾਂਜੀ, ਤੁਹਾਨੂੰ ਦੋਨਾਂ ਸੂਟਾਂ ਦੀ ਜਿਹੜੀ ਮੈਂ ਡਿਟੇਲਿੰਗ ਉਹ ਦੇਤੀ ਹੋਈ ਹੈ। ਹੋਪ ਸੋ ਤੁਹਾਨੂੰ ਦੋਨੋਂ ਸੂਟ ਸੋਹਣੇ ਲੱਗੇ ਹੋਣੇ ਆ। ਤੇ ਜਿਹੜਾ ਦੋਨੋਂ ਹੀ ਸੂਟਾਂ ਦੀ ਜਿਹੜੀ ਡਿਟੇਲਿੰਗ ਆ, ਉਹ ਤੁਸੀਂ ਲਾਈਵ ਦੇ ਵਿੱਚ ਵੀ ਦੇਖ ਸਕਦੇ ਹੋ, ਉਹਦੇ ਵਿੱਚ ਵੀ ਦੇਤੀ ਹੋਈ ਆ। ਪਹਿਲਾ ਜਿਹੜਾ ਸੂਟ ਹੈ ਉਹ ਸਾਡਾ ਖੀਨ ਖਾਬ ਦੇ ਉੱਤੇ ਬਣਿਆ, ਜਿਹੜਾ ਸਾਡਾ ਸੈਕਿੰਡ ਵਨ ਸੂਟ ਹੈ ਉਹ ਸਾਡਾ ਬਣਿਆ ਹੋਇਆ ਵਾ ਬਰੋਕੇਟ ਦੇ ਉੱਤੇ, ਠੀਕ ਹੈ। ਦੋਨਾਂ ਦੇ ਦੁਪੱਟੇ ਵਗੈਰਾ ਸਾਰੀ ਚੀਜ਼ਾਂ ਮੈਂ ਤੁਹਾਨੂੰ ਮੈਂਸ਼ਨ ਕਰਤੀਆਂ ਹੋਈਆਂ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਬਣੀ ਆ। ਤੇ ਤੁਸੀਂ ਇਹਦੀ ਜਿਹੜੀ ਪ੍ਰਾਈਸ ਮਨੀ ਉਹ ਮੈਂ ਨਹੀਂ ਸ਼ੋ ਦੱਸੀ ਆ, ਲਾਈਵ ਦੇ ਵਿੱਚ ਐਸਟੀਮੇਟ ਹੀ ਦੱਸਿਆ ਸੀਗਾ। ਪ੍ਰੋਪਰ ਜਿਹੜੀ ਇਹਦੀ ਪ੍ਰਾਈਸ ਮਨੀ ਮੈਂ ਤੁਹਾਨੂੰ WhatsApp 'ਤੇ ਤੁਸੀਂ ਮੈਨੂੰ DM ਕਰ ਸਕਦੇ ਹੋ, ਮੈਂ ਉੱਥੇ ਤੁਹਾਨੂੰ ਦੱਸ ਦੂੰਗੀ। ਤੇ ਮਤਲਬ ਕਿ ਜਿਹੜਾ ਵੀ ਜੇ ਕਿਸੇ ਨੇ ਚੇਂਜ, ਜਿਹੜਾ ਗ੍ਰੀਨ ਵਾਲਾ ਵਾ ਇਹ ਵੀ ਕੱਪੜਾ ਅਵੇਲੇਬਲ ਹੈਗਾ ਆਪਣੇ ਕੋਲ, ਤੇ ਜਿਹੜਾ ਪਿੰਕ ਵਾਲਾ ਗਾਜਰੀ ਵਾਲਾ ਸੂਟ ਆ ਖੀਨਖਾ ਵਾਲਾ, ਉਹਦੇ ਵਿੱਚ ਵੀ ਕੱਪੜਾ ਸਾਡੇ ਕੋਲ ਅਵੇਲੇਬਲ ਹੈਗਾ ਵਾ। ਤੇ ਜੇ ਕਿਸੇ ਭੈਣਾਂ ਨੇ ਆਰਡਰ ਕਰਨਾ ਹੋਇਆ, ਦੋਨੋਂ ਸਟੱਫ ਸਾਡੇ ਕੋਲ ਅਵੇਲੇਬਲ ਹੈਗੀ ਆ, ਕਲਰ ਆਪਸ਼ਨ ਵੀ ਹੈਗੀ ਆ, ਤੇ ਉਹ ਮੈਂ ਤੁਹਾਨੂੰ ਸ਼ੋਅ ਕਰਾ ਦੂੰਗੀ ਜਿਹੜੇ ਭੈਣ ਸਾਨੂੰ ਆਰਡਰ ਦੇਣਗੇ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੋਇਆ ਕਰ ਦਿਓ DM। ਤੁਹਾਨੂੰ ਮੈਂ ਮਤਲਬ ਜਿਹੜਾ ਇਹਨਾਂ ਦਾ ਰੇਟ ਆ ਉਹ ਜ਼ਿਆਦਾ ਹਾਈ ਨਹੀਂ ਹੈ, ਬਜਟ ਫਰੈਂਡਲੀ ਜਿਹੜਾ ਇਹ ਹੈਗਾ ਵਾ। ਤੇ ਜਿੰਨਾ ਵੀ ਮਤਲਬ ਕਿ ਕੋਸਟ ਆ ਉਹ ਮਤਲਬ ਕਿ ਅਪ ਨਹੀਂ ਆ, ਮਤਲਬ ਕਿ ਠੀਕ ਠੀਕ ਆ, ਜ਼ਿਆਦਾ ਮਹਿੰਗੇ ਸੂਟ ਨਹੀਂ ਰੈਡੀ ਹੋਏ ਆ। ਵਰਕ ਵਗੈਰਾ ਤੁਸੀਂ ਦੇਖ ਸਕਦੇ ਹੋ, ਲਾਈਟ ਹੀ ਵਰਕ ਆ। ਤੇ ਐਸਟੀਮੇਟ ਮੈਂ ਲਾਈਵ ਦੇ ਵਿੱਚ ਦੱਸਿਆ ਹੋਇਆ ਵਾ ਕਿੰਨਾ ਕੁ ਹੈ, ਤੇ ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਤੇ ਹੋਪ ਸੋ ਤੁਹਾਨੂੰ ਅੱਜ ਦੇ ਦੋਨੋਂ ਸੂਟ ਪਸੰਦ ਆਏ ਹੋਣੇ ਆ। ਤੇ ਜਿਨ੍ਹਾਂ ਨੇ ਵੀ ਆਰਡਰ ਕਰਨੇ ਹੋਏ ਮੈਨੂੰ ਕਰ ਸਕਦੇ ਹੋ, DM ਕਰ ਸਕਦੇ ਹੋ। ਤੇ ਮੈਂ ਸਾਰੀ ਡਿਟੇਲਿੰਗ ਤੁਹਾਨੂੰ DM 'ਚ ਜਿਹੜੀ ਵੀ ਰਹਿ ਗਈ ਹੋਈ ਉਹ ਮੈਂ ਤੁਹਾਨੂੰ DM ਦੇ ਵਿੱਚ ਦੱਸ ਦੂੰਗੀ। ਜਿਹੜੇ ਵੀ DM ਕਰਨਗੇ ਉਹਨਾਂ ਨੂੰ ਸਾਰੀ ਡਿਟੇਲਿੰਗ ਆ ਸੂਟ ਦੀ ਉਹ ਮੈਂ ਦੱਸ ਦੂੰਗੀ। ਚਲੋ ਠੀਕ ਹੈ, ਅੱਜ ਦੀ ਵੀਡੀਓ ਮੈਂ ਇੱਥੇ ਹੀ ਐਂਡਿੰਗ ਕਰਦੀ ਹਾਂ। ਥੋੜ੍ਹਾ ਜਿਹਾ ਟਾਈਮ ਸ਼ਾਰਟ ਕਰਕੇ ਜਲਦੀ ਜਲਦੀ ਵੀਡੀਓ ਬਣਾਈ ਆ। ਲਾਈਵ ਦੇ ਵਿੱਚ ਵੀ ਤਾਂ ਕਰਕੇ ਮੈਂ ਦੋ ਵੀਡੀਓ ਬਣਾਤੀ, ਲਾਈਵ ਦੇ ਵਿੱਚ ਵੀ ਸ਼ੋਅ ਕਰਾਤਾ ਵਾ। ਐਵੇਂ ਵੀ ਤੁਸੀਂ ਦੋਨੋਂ ਜਗ੍ਹਾ ਤੇ ਜਿੱਥੇ ਕੋਈ ਕਨਫਿਊਜ਼ਨ ਹੋਵੇ ਉੱਥੇ ਦੇਖ ਸਕਦੇ ਹੋ। ਬਾਕੀ ਜਿਹੜੀ ਵੱਡੀ ਕੋਈ ਕਨਫਿਊਜ਼ਨ ਹੋਈ ਤੇ ਮੈਨੂੰ ਤੁਸੀਂ DM ਕਰਕੇ ਜਿਨ੍ਹਾਂ ਨੇ ਵੀ ਆਰਡਰ ਕਰਨੇ ਹੋਏ ਮੈਨੂੰ ਪੁੱਛ ਸਕਦੇ ਹੋ। ਹੋਪ ਸੋ ਤੁਹਾਨੂੰ ਇਹ ਦੋਨੋਂ ਸੂਟ ਪਸੰਦ ਆਏ ਹੋਣੇ। Thank you so much. ਸਤਿ ਸ਼੍ਰੀ ਅਕਾਲ, ਨਮਸਤੇ।